ਹਾਂਜੀ ਭਾਈ, ਸਾਡਾ ਸਫ਼ਰ ਕੰਟੀਨਿਊ ਜਾਰੀ ਹੋ ਰਿਹਾ ਤੇ ਭਾਜੀ ਵਿਚਾਰੇ ਥੋੜੇ ਢਿੱਲੇ ਹੋ ਗਏ, ਇਹਨਾਂ ਨੂੰ ਉਲਟੀਆਂ ਜਿਹੀਆਂ ਲੱਗ ਗਈਆਂ, ਇਹ ਮੂਹਰੋਂ ਫਿਰ ਪਿੱਛੇ ਆ ਗਏ ਵੀ ਇੱਥੇ ਠੀਕ ਆ। ਆਪਾਂ ਆਪਦਾ ਇੱਥੇ ਸੈੱਟ ਆ, ਇੱਥੇ ਇਕੱਲੇ ਬੈਠੇ ਆਪਾਂ ਦੋ ਆਲੀ ਸੀਟ ਤੇ, ਲੱਤਾਂ ਚਾਹੇ ਇੱਧਰ ਕਰ ਲਓ ਚਾਹੇ ਇੱਧਰ ਕਰ ਲਓ। ਆ ਬਾਈ ਮੂਹਰੇ ਬਿਠਾਤਾ ਜੋਬਨ ਤੇ ਸੁੱਖੀ ਇੱਥੇ ਹੀ ਆਪਦਾ ਕੱਲ ਦਾ।
ਆਪਣੀ ਤਾਂ ਸੀਟ ਬੁੱਕ ਹੈ ਉਰੇ।
ਹਾਂ ਬਾਈ ਉਰੀ ਹੁਣ ਤਾਂ ਸੈੱਟ ਨੇ, ਥੋੜਾ ਸਮਾਨ ਸਮੂਨ ਜਿਹਾ ਨਿਕਲ ਗਿਆ ਬਾਹਰੇ, ਚਲੋ ਤੇਲ ਤੂਲ ਜਿਹਾ ਚੜ ਜਾਂਦਾ, ਕੁਛ ਕਮਕੇਰੀ ਜਿਹੀ ਚੜਦੀ ਆ ਇਹ, ਉਚਾਈ 'ਚ ਜਾ ਰਹੇ ਆ ਅਸੀਂ।
ਗੱਡੀ ਵੀ ਆਪਾਂ ਡੀਜ਼ਲ ਕਰ ਬੈਠੇ ਨਾ।
ਹਾਂ।
ਜੇ ਪੈਟਰੋਲ ਹੁੰਦੀ ਫਿਰ ਵੀ ਥੋੜਾ ਜਿਹਾ ਸਹੀ ਹੋ ਜਾਂਦਾ।
ਹਾਂ, ਡੀਜ਼ਲ ਗੱਡੀ ਹੋ ਗਈ ਥੋੜਾ, ਚਲੋ ਕੋਈ ਨਾ, ਹੁਣ ਤਾਂ ਜਿਹੜਾ ਕੁਛ ਹੋ ਗਿਆ। ਤੇ ਬਾਹਰ ਦਾ ਭਾਈ ਮਾਹੌਲ ਦਿਖਾ ਦੇ ਜੋਬਨ।
ਮਾੜਾ ਕੁ ਨਾ ਬੋਲ ਬਈ।
ਆ ਦੇਖੋ ਜੀ, ਅਸੀਂ ਹੁਣ ਰਸਤੇ 'ਚ ਰੁਕ ਗਏ ਸੀ। ਇੱਥੇ ਲੱਗ ਰਿਹਾ ਇੱਕ ਲੰਗਰ, ਕਿਉਂਕਿ ਜਾਂਦੇ ਹੋਏ ਰਸਤੇ 'ਚ ਆਇਆ। ਤੇ ਹੁਣ ਥੋੜਾ ਜਿਹਾ ਪ੍ਰਸ਼ਾਦਾ ਪਾਣੀ ਛਕਾਂਗੇ, ਹਲਕਾ ਜਿਹਾ ਖਾਵਾਂਗੇ, ਤੰਗ ਕਰਦਾ ਜ਼ਿਆਦੇ, ਕਿਉਂਕਿ ਸਫ਼ਰ ਦਾ ਕੰਮ ਆ। ਪਹਾੜ ਇੱਥੇ ਬਹੁਤ ਵੱਡੇ ਵੱਡੇ ਨੇ, ਪੂਰਾ ਪਹਾੜੀ ਏਰੀਆ ਤੇ ਰਸਤਾ ਵੀ ਬਾਹਲਾ ਖਤਰਨਾਕ ਆ। ਤੇ ਇੱਕ ਚੀਜ਼ ਆ ਦੇਖੀ ਆ ਮੈਂ ਹੁਣ ਜਿਹੜੀ ਤੁਹਾਨੂੰ ਦਿਖਾਉਣਾ, ਆਪਣੇ ਕਣੀ ਗਾਵਾਂ ਬਹੁਤ ਵੱਡੀਆਂ ਵੱਡੇ ਸਾਈਜ਼ ਦੀਆਂ ਹੁੰਦੀਆਂ ਨੇ, ਇੱਧਰ ਦੇਖੋ ਕਿੱਡੀਆਂ ਕਿੱਡੀਆਂ ਕੁ ਨੇ ਇਹ। ਆ ਜਾਓ ਜੀ, ਆ ਜਾਓ। ਆ ਬਾਈ ਕਹਿੰਦੇ ਸਾਡੀ ਵੀ ਬਣਾਓ। ਹਾਂ, ਤੇ ਆਹ ਦੇਖੋ ਜੀ, ਆਹ ਮੱਝਾਂ, ਆਹ ਗਾਵਾਂ ਨੇ, ਜਮੀ ਛੋਟੀਆਂ ਛੋਟੀਆਂ ਹਾਈਟ ਦੀਆਂ ਨੇ, ਇੱਧਰ ਛੋਟੀਆਂ ਛੋਟੀਆਂ ਨੇ। ਜੇ ਤੁਸੀਂ ਕਹੋ ਵੀ ਇਹ ਬੱਚੇ ਨੇ, ਬੱਚੇ ਨਹੀਂ ਹੈਗੇ, ਇਹਨਾਂ ਦੇ ਸਿੰਗ ਦੇਖੋ ਕਿੱਡੇ ਕਿੱਡੇ ਨੇ, ਕਿਉਂਕਿ ਬੱਚਿਆਂ ਦੇ ਸਿੰਗ ਨਹੀਂ ਐਡੇ ਐਡੇ ਹੁੰਦੇ, ਜਮੀ ਮਾੜੀਆਂ ਮਾੜੀਆਂ ਨੇ ਇਹ, ਛੋਟੇ ਛੋਟੇ ਕੱਦ ਦੀਆਂ। ਆਹ ਦੇਖੋ ਛੋਟੇ ਛੋਟੀਆਂ। ਤੇ ਆਹ ਮੁੰਡਾ ਕਹਿੰਦਾ ਪ੍ਰਸ਼ਾਦਾ ਛਕ ਲਈਏ, ਛਕੀਏ? ਚਲੋ ਜੀ। ਰਸਤਾ ਥੋੜਾ ਜਿਹਾ ਅੱਗੇ ਹੁਣ ਕਠਿਨ ਹੁੰਦਾ ਜਾ ਰਿਹਾ।
ਪਹਾੜ ਵੀ ਵੱਡੇ ਆ ਗਏ ਹੁਣ ਤਾਂ, ਪਹਿਲਾਂ ਤਾਂ ਨਿੱਕੇ ਨਿੱਕੇ ਜਿਹੇ ਨੇ।
ਮਾਹੌਲ ਬਹੁਤ ਸੋਹਣਾ ਬਣਦਾ ਜਾ ਰਿਹਾ ਤੇ ਬਲੌਗ ਸਾਰਾ ਦੇਖਿਓ ਤੁਸੀਂ, ਤੁਹਾਨੂੰ ਸਾਰਾ ਦਿਖਾਵਾਂਗੇ। ਹਾਂ, ਆਹ ਦੇਖੋ, ਦਿਖਾਇਆ ਪਹਾੜ ਪਿੱਛੇ, ਤੁਸੀਂ ਪਹਾੜ ਦੇਖ ਸਕਦੇ ਹੋ ਤੇ ਅੱਗੇ ਅੱਗੇ ਚੱਲਿਓ, ਤੁਹਾਨੂੰ ਬਹੁਤ ਕੁਝ ਦਿਖਾਵਾਂਗੇ ਹੁਣ।
ਕੱਲ ਤਾਂ ਅਸੀਂ ਸਿੱਧੀ ਆ ਗਏ ਤੇ ਉੱਥੋਂ, ਹੁਣ ਅੱਗੇ ਅੱਗੇ ਜਿਉਂ ਜਿਉਂ ਜਾਵਾਂਗੇ, ਸਟੇ ਕਰਦੇ ਜਾਵਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵੀ ਕੀ ਗੱਲਬਾਤ ਹੈ, ਕੀ ਨਹੀਂ, ਕੀ ਕੁਝ ਜ਼ਰੂਰੀ ਹੈ ਲੈ ਕੇ ਆਉਣਾ, ਕਿਵੇਂ ਜਾਣਾ ਆਪਾਂ ਨੇ, ਕਿਵੇਂ ਤਿਆਰੀ ਰੱਖਣੀ ਹੈ।
ਹਾਂ, ਤੇ ਹੁਣ ਅਸੀਂ ਪ੍ਰਸ਼ਾਦਾ ਛਕ ਲਈਏ, ਫਿਰ ਮਿਲਦੇ ਹਾਂ ਤੁਹਾਡੇ ਨਾਲ। ਹਾਂਜੀ ਭਾਈ, ਅਸੀਂ ਪਹੁੰਚ ਚੁੱਕੇ ਅਖੀਰ ਤੇ, ਮੰਨ ਲਓ ਇਦੂੰ ਗਾਹਾਂ ਹੋਰ ਸਟਾਰਟ ਹੋਊਗਾ। ਹੁਣ ਅਸੀਂ ਵੀ ਜਿੱਥੇ ਸਾਡੀ ਗੱਡੀ ਖੜਨੀ ਸੀ ਉੱਥੇ ਅਸੀਂ ਪਹੁੰਚ ਗਏ ਗੋਬਿੰਦ ਘਾਟ ਤੇ। ਕਿਉਂ ਬਈ, ਗੋਬਿੰਦ ਘਾਟ ਤੇ ਪਹੁੰਚ ਗਏ? ਹਾਂਜੀ।
ਹੁਣ ਤੱਕ ਤਾਂ ਹਜੇ ਇਹ ਟ੍ਰੇਲਰ ਸੀ।
ਹਾਂ।
ਅਸਲੀ ਫਿਲਮ ਤਾਂ ਹੁਣ ਸਟਾਰਟ ਹੋਊਗੀ।
ਤੇ ਹੁਣ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਬਾਹਲੀ ਉੱਚੇ ਉੱਚੇ ਪਹਾੜ ਤੇ। ਬਾਕੀ ਸਮਾਨ ਨਾ ਅਸੀਂ ਨੇ ਹੁਣ ਚੱਕ ਲਿਆ ਜਿਹੜਾ ਉੱਤੇ ਲੈ ਜਾਣਾ, ਇੱਕ ਰਾਤ ਉੱਤੇ ਲੱਗੂਗੀ, ਵਿਚਾਲੇ ਇੱਕ ਗੁਰੂ ਘਰ ਤੇ ਉਦੋਂ ਗਾਂਹ ਫਿਰ ਕੱਲ੍ਹ ਨੂੰ ਸਵੇਰੇ ਜਾਵਾਂਗੇ।
ਧਾਮ ਤੇ ਲੱਗੂ ਰਾਤ।
ਇਹ ਹੈਗਾ ਜੀ ਗੋਬਿੰਦ ਘਾਟ। ਆਪਣੀ ਰਾਤ ਲੱਗਣੀ ਹੈਗਾ ਜੀ ਗੋਬਿੰਦ ਧਾਮ ਤੇ, ਉਹ ਹੈਗਾ ਜੀ ਇੱਥੋਂ 14 ਕਿਲੋਮੀਟਰ, 6 ਘੰਟੇ ਦਾ ਰਸਤਾ ਉਹ ਤੁਰ ਕੇ।
ਪੈਦਲ ਯਾਤਰਾ ਸਟਾਰਟ ਹੋ ਗਈ ਆਪਣੀ ਉਰੋਂ। ਹੁਣ ਆਪਾਂ ਨੇ ਲੋੜੀਂਦਾ ਸਮਾਨ ਚੱਕ ਲਿਆ, ਬਸ ਇੱਕ ਇੱਕ ਕੱਪੜੇ ਸੂਟ ਚੱਕ ਲਿਆ ਤੇ ਬਾਕੀ ਮੁੰਡਾ ਪਰਨਾ ਬੰਨ੍ਹ ਰਿਹਾ, ਪਰਨੇ ਆਪਣੇ ਕੋਲ ਹੈਗੇ ਨੇ। ਆ ਗਏ ਆਪਣੇ ਨਾਲ ਦੇ ਸਾਥੀ ਬਾਈ, ਉਧਰ ਬਾਈ ਆ ਗਿਆ ਇੱਕ, ਇੱਕ ਆ ਗਿਆ ਐਨਕਾਂ ਲਾ ਕੇ, ਇਹਨੂੰ ਜ਼ਿਆਦਾ ਕੁਛ ਧੁੱਪ ਲੱਗ ਰਹੀ ਆ।
ਧੁੱਪ ਅੱਖਾਂ 'ਚ ਪੈਂਦੀ ਹੈ, ਤਾਂ ਕਰਕੇ ਐਨਕਾਂ ਜ਼ਰੂਰੀ ਨੇ। ਇੱਥੇ ਹਾਈਟ ਤੇ ਆ ਗਏ ਨਾ ਆਪਾਂ।
ਠੀਕ ਆ ਜੀ। ਤੇ ਹੁਣ ਅਸੀਂ ਚੱਲਦੇ ਆਂ ਜੀ ਗਾਹਾਂ ਵੱਲ ਤੇ ਤੁਹਾਨੂੰ ਕਰਾਉਣੇ ਉਰੇ ਪਹਿਲਾਂ ਦਰਸ਼ਨ ਮੇਲੇ, ਕਿਉਂ ਜੀ?
ਹਾਂਜੀ ਹਾਂਜੀ, ਬਿਲਕੁਲ।
ਫਿਰ ਆਪਾਂ ਤੁਹਾਨੂੰ ਦਿਖਾਉਣੇ ਵੀ ਕਿੱਥੇ ਕੀ ਕੁਛ ਆ।
ਗੋਬਿੰਦ ਘਾਟ ਤੇ ਇੱਥੇ ਬੜਾ ਜਦੋਂ ਹੜ੍ਹ ਆਏ ਸੀਗੇ, ਬੜਾ ਨੁਕਸਾਨ।
ਹਾਂ, ਆਹ ਨਦੀ ਆ ਬਾਈ।
ਸਾਰੀਆਂ ਰੁੜ ਗਈਆਂ ਸੀਗੀਆਂ ਇੱਥੇ ਇਸ ਪਾਰਕਿੰਗ 'ਚ। ਤੇ ਚਲੋ ਹੁਣ ਤਾਂ ਫਿਰ ਵੀ ਕੁਛ ਨਾ ਕੁਛ ਵਧੀਆ ਕਰਿਆ ਹੋਇਆ। ਦਿਖਾਓ ਵੀਰੇ, ਉੱਧਰ ਲਾਇਆ ਕੰਕਰੀਟ ਦਾ ਬਣਾ ਕੇ।
ਇੱਥੇ ਤੱਕ ਪਾਣੀ ਚੜ੍ਹ ਗਿਆ ਸੀ ਸਾਰਾ ਪਹਿਲਾਂ।
ਸਾਰਾ ਇੱਥੇ ਤੱਕ ਪਾਣੀ ਸੀਗਾ ਵੀਰੇ।
ਜਦੋਂ ਪਹਿਲਾਂ 2 ਸਾਲ ਪਹਿਲਾਂ ਉਰੇ ਹੜ੍ਹ ਆਏ ਤੇ ਨਾ, ਗੱਡੀਆਂ ਰੁੜੀਆਂ ਤੀਆਂ, ਉਰੇ ਪਾਣੀ ਆ ਗਿਆ ਸੀ। ਆਹ ਸਾਰੀ ਥਾਵੇਂ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਇੱਥੇ। ਬਾਕੀ ਤੁਸੀਂ ਪਹਾੜਾਂ ਦੀ
ਉਹ ਬਿਲਡਿੰਗ ਦਿਖਾ ਦਿਓ ਵੀਰੇ, ਇਹ ਵੀ ਉਦੋਂ ਦੀ ਉਹੀ ਮਤਲਬ ਕਿ ਟੁੱਟੀ ਹੋਈ ਆ, ਇਹ ਥੱਲੋਂ ਜ਼ਮੀਨ ਖਿਸਕਣ ਕਰਕੇ।
ਹਾਂ,
ਬਾਕੀ ਤੁਸੀਂ ਦੇਖ ਉਧਰ ਗੁਰੂ ਘਰ ਵਾਲੀ ਸਾਈਡ ਚੱਲਦੇ ਆ, ਇੱਧਰ ਪਾਰਕਿੰਗ ਸੀਗੀ।
ਤੇ ਆਹ ਉਹ ਪੁਲ ਸੀ ਜਿਹੜਾ ਉਦੋਂ ਟੁੱਟ ਗਿਆ ਸੀ, ਇਹ ਹੁਣ ਨਵਾਂ ਬਣ ਚੁੱਕਿਆ। ਤੇ ਹੁਣ ਅਸੀਂ ਚੱਲਦੇ ਆਂ ਗਾਹਾਂ ਨੂੰ ਤੇ ਤੁਹਾਨੂੰ ਲੈ ਕੇ ਚੱਲਦੇ ਆਂ।
ਜੈਕਾਰਾ ਲਾ ਲਓ ਮੁੰਡਿਓ।
ਜੈਕਾਰਾ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ, ਫੌਜਾਂ ਚੱਲ ਪਈਆਂ ਹੁਣ। ਬਾਬਾ ਹੁਣ ਸੁੱਖ ਰੱਖੇ ਤੇ ਹੌਸਲਾ ਦੇਵੇ ਸਾਨੂੰ, ਸ਼ਕਤੀ ਦੇਵੇ।
ਅਸਲ ਜਰਨੀ ਹੁਣ ਸ਼ੁਰੂ ਹੋਈ ਹੈਗੀ।
ਹਾਂ।
ਹੁਣ ਤੱਕ ਤਾਂ ਗੱਡੀ 'ਚ ਹੀ ਬੈਠੇ ਸੀਗੇ।
ਹੁਣ ਤੱਕ ਦਾ ਟ੍ਰੇਲਰ ਸੀ, ਫਿਲਮ ਤਾਂ ਹੁਣ ਸ਼ੁਰੂ ਹੋਈ।
ਹਾਂ, ਹੁਣ ਪਤਾ ਲੱਗੂਗਾ।
ਪਤਾ ਲੱਗੂਗਾ।
किसमें कितना है दम।
ਹਾਂ, ਹੁਣ
ਸਾਡੇ ਬਾਪੂ ਦਾ ਗਾਣਾ ਹੁਣ ਪਤਾ ਲੱਗੂਗਾ ਖੂਹ ਤੇ ਬੀਜੀ ਦਾ ਕਹਿੰਦਾ।
ਖਾਧੀਆਂ ਖੁਰਾਕਾਂ ਦਾ।
ORS ਚੱਕ ਲਏ ਭਾਜੀ?
ਨਹੀਂ ਨਹੀਂ,
ਸ਼ਿਲਾਜੀਤ, ਨਾ ਨਾ।
ਮੈਂ ਲੈਂਗੇ।
ORS ਚੱਕ ਲਏ ਆਪਾਂ ਨੇ?
ORS ਲਏ ਤੇ ਲਏ ਤਾਂ ਹੈ ਨਹੀਂ।
ਚੱਕਰੋਂ ਲੈ ਕੇ ਨਾ।
ਆਹ ਦੇਖੋ ਜੀ, ਆਹ ਨਦੀ ਚੜ੍ਹੀ ਤੀ ਉਦੋਂ, ਆਹ ਆ ਰਹੀ ਆ।
ਮੈਂ ਵੀ ਆਪਾਂ ਲੈ ਕੇ ਸਾਰਾ ਸਮਾਨ।
ਦੇਖੋ ਇੱਥੇ ਇਸ ਨਦੀ 'ਚ ਪਾਣੀ ਬਹੁਤ ਤੇਜ਼ੀ ਨਾਲ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਉਦੋਂ ਬਾਅਦ 'ਚ ਸਾਰੀਆਂ ਚੀਜ਼ਾਂ ਖਤਮ ਕਰਤੀਆਂ ਹੁੰਦੀਆਂ ਮੋਟਰਸਾਈਕਲ ਤੇ ਜਿੱਥੇ। ਤੇ ਆ ਇੱਧਰ ਗੁਰੂ ਘਰ ਆ ਗਿਆ ਜੀ। ਤੇ ਹੁਣ ਆਪਾਂ ਚੱਲਦੇ ਆਂ ਅੰਦਰ। ਲਓ ਜੀ, ਆਪਾਂ ਪਹੁੰਚ ਗਏ ਗੁਰੂ ਘਰ ਦੇ ਅੰਦਰ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਜੀ। ਤੇ ਸੰਗਤ ਬਹੁਤ ਜ਼ਿਆਦਾ ਪਹੁੰਚੀ ਹੋਈ ਆ।
ਪਤਾ ਕੀ ਚੱਕਰ ਹੈ, ਜੁੱਤੀਆਂ।
ਹਾਂ, ਪਰ
ਜੁੱਤੀਆਂ ਨੇ ਨਾ ਉਹ।
ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰ ਲਏ ਹਨ, ਯਾਤਰਾ ਕਰ ਲਈ ਹੈ, ਉਹ ਥੱਲੇ ਹਨ।
ਲਓ ਜੀ, ਸਾਡਾ ਹੁਣ ਸਫ਼ਰ ਤੈਅ ਹੋਣ ਜਾ ਰਿਹਾ। ਕੈ ਕਿਲੋਮੀਟਰ ਬਈ ਆ ਗੱਡੀ 'ਚ ਜਾਣਾ?
5 ਕਿਲੋਮੀਟਰ ਦੇ ਲਗਭਗ ਹੈ। ਇਹ ਗੱਡੀਆਂ ਇਹਨਾਂ ਦੀਆਂ ਨੇ ਇਹ।
ਇਹ ਉਰੋਂ ਲਾਈਆਂ ਹੋਈਆਂ ਨੇ, 5 ਕਿਲੋਮੀਟਰ ਅਸੀਂ ਨੇ ਆ ਗੱਡੀ 'ਚ ਜਾਣਾ। ਇਹ ਉਹ ਗੱਡੀਆਂ ਨੇ ਜਿਹੜੀਆਂ 'ਚ ਅਸੀਂ ਏਡੇ ਏਡੇ ਕੁ ਬਰਾਤਾਂ 'ਚ ਜਾਂਦੇ ਹੁੰਦੇ ਤੇ, ਟਾਟਾ ਸੂਮੋ ਗੱਡੀ ਕਹਿੰਦੇ ਤੇ। ਆਹ ਖੜੀਆਂ ਨੇ ਬਾਹਰੇ, ਤੁਹਾਨੂੰ ਦਿਖਾ ਵੀ ਦਿੰਦੇ ਆ।
ਹਾਂ, ਉਹ ਦੇਖੋ।
ਆਪਣੇ ਪੰਜਾਬ 'ਚ ਤਾਂ ਇਹ ਮੋਸਟਲੀ ਗਾਇਬ ਹੀ ਹੋ ਗਈਆਂ।
ਹਾਂ।
ਉਹ ਖੜੇ ਦੇਖ।
ਇੱਧਰ ਹੀ।
ਹੁਣ ਇਹ ਸਾਊਥ ਦੀਆਂ ਫਿਲਮਾਂ 'ਚ ਚੱਲ ਰਹੀਆਂ ਨੇ, ਪਲਟਾਉਣ ਪਲਟੂਣ ਦੇ ਕੰਮ 'ਚ ਉਹ
ਹਾਂ, ਉਹ ਫਿਰ ਬਾਈਟ 'ਚ ਹੁੰਦੀਆਂ ਨੇ ਨਾ।
ਬਲੌਗਾਂ 'ਚ ਚੱਲ ਰਹੀਆਂ।
ਜਾਂ ਆਪਣੇ ਬਲੌਗਾਂ 'ਚ ਚੱਲ ਰਹੀਆਂ ਨੇ ਜਾਂ ਉਰੇ ਚੱਲ ਰਹੀਆਂ ਨੇ ਇਹ, ਹਨਾ?
ਗੱਲ ਇਹ ਹੈ ਵੀ ਹੁਣ ਇਹਦੇ ਚ ਲੈ ਕੇ ਜਾਣਗੇ ਆਪਾਂ ਨੂੰ ਇਹ 5 ਕਿਲੋਮੀਟਰ, ਕਿਉਂਕਿ ਉੱਥੇ ਤੱਕ ਇਹਨਾਂ ਨੇ ਰੋਡ ਬਣਾ ਰੱਖਿਆ ਜਿੱਥੇ ਤੱਕ ਜਾਣਗੇ। ਹੌਲੀ ਹੌਲੀ ਜਿੱਥੇ ਤੱਕ ਮੇਲਾ, ਜਿੱਥੇ ਜਿਹਨੇ 5 ਕਿਲੋਮੀਟਰ ਬਣਾਤਾ, ਅੱਗੇ ਵੀ ਬਣਾ ਦੇਣਗੇ ਹੁਣ ਇਹ। ਤੇ ਚਲੋ ਹੁਣ ਤੁਹਾਨੂੰ ਜਦੋਂ ਆਪਣਾ ਟਰੈਕਿੰਗ ਸ਼ੁਰੂ ਹੋਊਗਾ, ਉੱਥੇ ਜਾ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਵੀ ਕੀ ਸਾਡਾ ਮਾਹੌਲ ਬਣਦਾ ਉੱਥੇ ਜਾ ਕੇ।
ਹਾਂ, ਤੇ ਗਾਹਾਂ ਦੇਖਦੇ ਜਾਇਓ।
ਬਾਕੀ ਸੁੱਖੀ ਦਾ ਕਹਿੰਦਾ ਗੋਲੀਆਂ ਗੋਲੀਆਂ ਹੁਣੇ ਲੈ ਲਈਏ।
ਆਹ ਮੁੰਡਾ ਕਹਿੰਦਾ ਮੈਂ ਹੱਡ ਭੰਨਣਾ ਹੀ, ਕਹਿੰਦਾ ਹੁਣੇ ਨਾ ਚੱਬ ਲਾਂ ਕਹਿੰਦਾ।
ਹੱਡ ਭੰਨਣੀ ਨਹੀਂ, ਨਾ ਨਾ, ਇਹ ਉਹਦੀ ਮੰਗਦਾ ਆਕਸੀਜਨ ਦੀ ਗੋਲੀ।
ਨਾ, ਆਕਸੀਜਨ ਨਹੀਂ, ਹੱਡ ਭੰਨਣੀ ਕਹਿੰਦੇ। ਐ ਵੀ ਸਰੀਰ ਜਿਹਾ ਸੈੱਟ ਰਹਿੰਦਾ ਸਾਰਿਆਂ ਦਾ ਨਾ।
ਹੋਰ ਵੀ ਦੱਸਿਓ ਸਾਨੂੰ ਬਲੌਗ ਦੇ ਵਿੱਚ ਵੀ ਆਕਸੀਜਨ ਵਾਲੀ ਕੋਈ ਗੋਲੀ ਹੈਗੀ ਆ?
ਆਕਸੀਜਨ ਵਾਲੀ ਨਹੀਂ ਹੈਗੀ।
ਨਾ, ਮੈਂ ਮੰਗੀ ਤੀ।
ਆਹ ਮੁੰਡੇ ਨੇ ਅੱਧਾ ਸਮਾਣਾ, ਇਹ ਮੁੰਡੇ ਨੇ ਸਮਾਣਾ ਕਹਿਤਾ, ਕਹਿੰਦਾ ਆਕਸੀਜਨ, ਕਹਿੰਦਾ ਆਕਸੀਜਨ ਵਾਲੀ ਗੋਲੀ।
ਆਰੋਪ ਲਾ ਰਹੇ ਤੁਸੀਂ। ਨਾ ਨਾ, ਪੰਪ ਹੁੰਦਾ ਨਾ ਆਕਸੀਜਨ ਵਾਲਾ।
ਆਕਸੀਜਨ ਵਾਲੀ ਗੋਲੀ ਹੀ ਨਹੀਂ ਮਿਲੀ। ਡਾਕਟਰ ਕਹਿੰਦਾ ਪੰਪ ਮਿਲੂਗਾ ਨਾ।
ਨਾ, ਪੰਪ ਹੁੰਦਾ ਉਹਦਾ।
ਉਹਦਾ ਅਸੀਂ ਵੀ ਤੈਨੂੰ ਪੰਪ ਦੇ ਦਾਂਗੇ, ਉਹ ਤੇ ਜਾ ਕੇ ਕਹਿ ਦਾਂਗੇ ਵੀ ਬਹੁਤ ਵਧੀਆ।
ਆਹ ਦੇਖ, ਉਹ ਬੈਠਾ ਤਾਂ ਇੱਕ ਹੋਰ।
ਇਹ ਟੋਕਦਾ, ਇਹ ਤਾਂ ਦੱਸਿਆ ਤਾਂ ਸੀਗਾ ਜੀ। ਕੈਸੇ ਬੈਠ ਗਏ ਬਤਾਓ? ਬਿਠਾਉਂਦੇ ਨਹੀਂ, ਇਹ ਤਾਂ ਧੱਕੇ ਨਾਲ ਬਿਠਾਉਂਦੇ ਨੇ।
ਲਾਲਚ ਹੈ ਨਾ ਆਪਣਾ।
ਲਓ ਜੀ, ਚੱਲ ਪਏ ਅਸੀਂ ਤੇ ਆਹੀ ਪੁਲ ਜੇ ਦੇ ਉੱਤੇ ਦੇਖੋ, ਇਹ ਲੋਹੇ ਦਾ ਬਣਿਆ ਹੋਇਆ ਸਾਰਾ। ਇੱਧਰ ਨਦੀ ਚੱਲ ਰਹੀ ਆ, ਪਾਣੀ ਦੇਖੋ ਕਿੰਨੀ ਸਪੀਡ ਤੇ ਆ ਰਿਹਾ। ਆ ਤੇਰੀ ਘੁਮਾ ਤੇ ਅਸੀਂ ਤਾਂ। ਚੱਲ ਵੀ ਚੜ੍ਹਾਈ ਖੜਮੀ ਜਾ ਰਹੀ ਆ ਪੂਰੀ। ਤੇ ਤੁਹਾਨੂੰ ਪਹਿਲੇ ਯਾਰ ਦੂਜੇ 'ਚ, ਪਹਿਲਾਂ ਇਹ ਤੁਰ ਕੇ ਚੜ੍ਹਦੇ ਹੁੰਦੇ ਤੇ ਹੁਣ ਤਾਂ ਗੱਡੀਆਂ ਚੱਲ ਪਈਆਂ ਇੱਥੇ।
ਪਹਿਲਾ ਯਾਰ ਦੂਜਾ ਹੀ ਰਹੂਗਾ ਉਰੇ।
ਆਹ ਦੇਖੋ ਜੀ।
ਖੱਚਰ ਖੜੇ ਨੇ ਸਾਈਡ ਤੇ।
ਖੱਚਰ ਹੁਣ ਆਹ ਦੇਖੋ, ਇਹਨਾਂ ਦੇ ਉੱਤੇ ਵੀ ਬੰਦੇ ਚੜ੍ਹਦੇ ਆ, ਤੁਹਾਨੂੰ ਦਿਖਾਵਾਂਗੇ ਗਾਹਾਂ।
ਲਓ ਜੀ, ਸਹੀ ਟਰੈਕਿੰਗ ਸਾਡੀ ਹੋ ਗਈ ਸ਼ੁਰੂ। ਇਹ ਦੇਖੋ, ਪਿੱਛੋਂ ਸਾਰੀ ਸੰਗਤ ਆ ਰਹੀ ਹੈ ਪਿੱਛੇ। ਸਤਿ ਸ੍ਰੀ ਅਕਾਲ।
ਤੇ ਇਹ ਸਾਈਡ ਤੇ ਆ ਗਿਆ ਸਾਰੇ, ਪਿੱਛੇ ਨਦੀ ਚੱਲਦੀ ਆ।
ਖਾਈ ਦਿਖਾ ਦਿਓ ਜੀ, ਡੂੰਘੀ ਬਾਹਲੀ ਹੈ।
ਆਹ ਦੇਖੋ ਖਾਈ।
ਰਸਤਾ
ਰਸਤਾ ਪੂਰਾ ਐਨ ਖਰਾਬ ਆ ਪੂਰਾ ਇਹ। ਇਹ ਸਟੈਪ ਨੇ ਅੱਗੇ, ਐਦਾਂ ਦਾ ਰਸਤਾ ਹੋਊਗਾ ਸਾਰਾ ਅੱਗੇ, ਕਿਤੇ ਉੱਚਾ ਕਿਤੇ ਨੀਵਾਂ। ਸੋ ਸਾਰੇ ਜਾਣੇ ਨੇ ਜਿਹਨੇ ਵੀ ਜਾਣਾ, ਸਟੈਪ ਥੋੜੇ ਥੋੜੇ ਪੱਟਿਓ, ਬਿਲਕੁਲ ਸਲੋ ਸਟੈਪ ਪੱਟਦੇ ਜਾਇਓ ਅੱਗੇ, ਕੋਈ ਕਾਹਲ ਨਹੀਂ ਕਰਨੀ ਜਾਣ ਚ। ਕਿਉਂ ਬਈ?
ਖੱਚਰ ਜਿਹੜੇ ਬੁੱਢੇ ਠੇਰੇ ਨੇ ਉਹਨਾਂ ਵਾਸਤੇ।
ਹਾਂ।
ਜਿਹਨਾਂ ਤੋਂ ਮਤਲਬ ਚੜ੍ਹਿਆ ਨਹੀਂ ਜਾਂਦਾ।
ਹਾਂ, ਜੇ ਤਾਂ ਮੰਨ ਲਓ ਚੜ੍ਹਨ 'ਚ ਦਿੱਕਤ ਆਉਂਦੀ ਆ, ਉਹਨਾਂ ਵਾਸਤੇ ਇਹ ਖੱਚਰ ਨੇ।
2000 ਰੁਪਏ ਲੈਂਦੇ ਨੇ ਕਿਰਾਏ ਦਾ।
ਅੱਛਾ।
ਤੇ ਉੱਥੇ ਫਿਰ ਧਾਮ ਤੇ ਛੱਡ ਦਿੰਦੇ ਉਹਨਾਂ ਨੂੰ।
ਉਹ ਤੋਂ ਅੱਗੇ ਉੱਪਰ ਫਿਰ?
ਉੱਪਰ ਵੀ ਹੋ ਸਕਦੇ ਇਹ ਹੋਣ ਅੱਗੇ, ਬਾਕੀ ਬਰਫ਼ ਦੇ ਅਕੋਰਡਿੰਗ ਹੁੰਦਾ, ਜਿਵੇਂ ਬਰਫ਼।
ਹੈਂ?
ਉਹ ਤੋਂ ਅੱਗੇ ਅੱਡ ਨੇ ਜੀ।
ਅੱਛਾ।
ਸੈਂਟਰ ਇੱਥੇ ਤੱਕ ਹੈਗਾ, ਧਾਮ ਤੱਕ।
ਠੀਕ ਹੈ, ਠੀਕ ਆ।
ਧਾਮ ਤੋਂ ਅੱਗੇ ਫੇਰ ਸ੍ਰੀ ਹੇਮਕੁੰਟ ਸਾਹਿਬ ਤੱਕ ਫਿਰ ਅੱਡ ਨੇ ਜੀ।
ਲਓ ਜੀ, ਆਪਾਂ ਆਏ ਆ ਤਾਂ ਇਹ ਥੋੜੀ ਚੜਾਈ ਚੜੇ ਸੀ, ਕਿਉਂਕਿ ਕੇਰਾਂ ਤਾਂ ਦਮ ਪੂਰਾ ਚੜਦਾ ਨਾ। ਸੋ ਜਦੋਂ ਵੀ ਦਮ ਚੜਦਾ, ਦਮ ਲੈ ਕੇ ਤੁਰੋ, ਔਖੇ ਨਾ ਹੋ। ਜੇ ਔਖੇ ਹੋਵੋਗੇ, ਸਿਰੇ ਤੱਕ ਔਖੇ ਹੋਈ ਜਾਓਗੇ।
ਬਾਕੀ ਬਾਈ ਸਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਪਾਣੀ ਦੇ ਵਿੱਚ ਆ ਮਿਲਾ ਲਓ। ਤੇ ਅਸੀਂ ਉਹ ਮਿਲਾਉਣ ਲੱਗੇ ਆਂਗੇ ਹਨਾ, ਡੱਬੀ ਲਈ ਸੀਗੀ ਇੱਥੋਂ ਗੋਬਿੰਦ ਘਾਟ ਤੋਂ। ਬਾਕੀ ਦੇਖੋ ਕੀ ਰਿਜ਼ਲਟ ਮਿਲਦਾ ਕੀ ਨਾ, ਸਾਨੂੰ ਤਾਂ ਪਤਾ ਨਹੀਂ ਕੀ।
ਰਿਜ਼ਲਟ ਤਾਂ ਵਧੀਆ ਮਿਲੂਗਾ ਨਾ।
ਚੱਲ ਟੇਸਟ ਦਾ ਤਾਂ ਫਰਕ ਪਊਗਾ ਹੀ, ਹੋਰ ਕੀ।
ਹਾਂ।
ਬੈਗ ਹੁਣ ਮੂਹਰੇ ਪਾਉਣੇ ਪੈਣਗੇ।
ਅਸੀਂ ਤਾਂ ਪਹਿਲਾਂ ਹੀ ਮੂਹਰੇ ਪਾ ਲਏ ਤੇ।
ਬੜੇ ਰੋਲੋ ਨਾ ਉਰੇ, ਕੀਮਤੀ ਹੈ।
ਦੇਖੋ ਜੀ, ਛੋਟੇ ਬੱਚੇ ਦੇ ਹੌਸਲੇ ਪੂਰੇ ਬੁਲੰਦ ਨੇ। ਉੱਪਰ ਜਾ ਰਹੇ ਹੋ, ਆ ਰਹੇ ਹੋ ਵੀਰੇ ਉੱਪਰੋਂ? ਉੱਪਰੋਂ ਆਏ, ਇੱਧਰੋਂ ਆਏ ਜੀ। ਬੱਲੇ ਬੱਲੇ, ਫਿਰ ਤਾਂ ਕਮਾਲ ਆ ਬਈ, ਫਿਰ ਤਾਂ ਕਮਾਲ ਕਰ ਗਿਆ ਫਿਰ ਤਾਂ ਬੱਚਾ। ਐ ਪੁੱਤ, ਟੇਕ ਆਏ ਮੱਥਾ? ਹੈਂ?
ਦੱਸ ਦੇ।
ਦੱਸ ਦੇ ਪੁੱਤ, ਉਹਨਾਂ ਮੂੰਹ ਕਰੀ।
ਉਧਰ ਦੇਖ।
ਇੱਧਰ ਆ।
ਮੇਰੇ ਵੱਲ ਦੇਖ।
ਮੱਥਾ ਟੇਕ ਆਏ? ਥੱਕਿਆ ਤਾਂ ਨਹੀਂ? ਲੱਤਾਂ ਹੀ ਦੁਖਣ ਲੱਗੀਆਂ? ਅੱਛਾ, ਆਹ ਕਿਆ ਬਾਤ ਨੇ ਬਾਈ। ਚੋਬਰ ਆ ਪੂਰਾ ਬਾਈ, ਚੋਬਰ ਆ। ਕਿੱਥੋਂ ਆ ਵੀਰੇ ਤੁਸੀਂ?
ਰਿਸ਼ੀਕੇਸ਼ ਤੋਂ ਹੀ ਆ ਜੀ।
ਅੱਛਾ, ਲੋਕਲ ਹੀ। ਠੀਕ ਹੈ, ਠੀਕ ਹੈ ਵੀਰੇ। ਕਹਿੰਦਾ ਨਾ, ਕਹਿੰਦਾ ਕੋਈ ਲੱਤਾਂ ਦੁਖਣ ਲੱਗੀਆਂ।
ਲਾਡੀ ਨਾਲ ਦਾ ਜਾਂਦਾ ਹੈ।
ਹਾਂ।
ਬਾਈ,
ਠੰਡਾ ਠੰਡਾ ਮੌਸਮ।
ਹਵਾ।
ਕਿਵੇਂ? ਕੀ ਕਹਿਣਾ ਮੰਗੇ?
ਠੰਡਾ ਠੰਡਾ ਮੌਸਮ ਹੈ।
ਅੱਛਾ, ਉੱਚੀ ਬੋਲੋ, ਤੇ ਆਪਣੇ ਕੋਲ ਮਾਈਕ ਨਹੀਂ ਹੈਗਾ ਨਾ। ਮੰਗਾ ਕਹਿੰਦਾ ਵੀ ਠੰਡਾ ਠੰਡਾ ਮੌਸਮ ਆ, ਆਨੰਦ ਆ ਰਿਹਾ ਕਹਿੰਦਾ ਤੁਰਨ ਦਾ। ਹਜੇ ਤਾਂ ਕੁਝ ਵੀ ਨਹੀਂ ਤੁਰੇ ਮੰਗੇ ਆਪਾਂ।
ਠੰਡਾ।
ਹਾਂ।
ਪਸੀਨੇ ਨਾਲ ਟੀ-ਸ਼ਰਟ
ਠੰਡਾ ਤਾਂ ਲੱਗ ਰਿਹਾ ਨਾ, ਆਪਣੇ ਸ਼ਰਟ ਟੀ ਸ਼ਰਟਾਂ ਭਿੱਜ ਗਈਆਂ ਪਸੀਨੇ ਨਾਲ।
ਹਵਾ ਠੰਡੀ ਲੱਗਦੀ ਆ।
ਤੇ ਇੱਧਰ ਅਸੀਂ ਤੁਰੇ ਜਾਂਦੇ ਹਾਂ ਜੀ, ਤੇ ਆਹ ਇੱਧਰ ਦੀ ਲੋਕੇਸ਼ਨ ਆ ਗਈ ਜੀ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਇਹ ਲੋਕੇਸ਼ਨ ਆ ਗਈ ਜੀ ਸਾਰੀ। ਐਸੇ ਤਰ੍ਹਾਂ ਟਰੈਕ ਬਣਿਆ ਹੋਇਆ ਸਾਰਾ, ਕਿਤੇ ਸਿੱਧਾ ਉੱਚਾ ਜਾ ਰਿਹਾ, ਕਿਤੇ ਦਰਮਿਆਨਾ ਜਾਂਦਾ। ਸੋ ਬਲੌਗਾਂ ਨਾਲ ਸਾਰੇ ਜੁੜ ਕੇ ਰਹੋ। ਜਿਵੇਂ ਜਿਵੇਂ ਅਸੀਂ ਘੁੰਮਾਂਗੇ, ਜਿਵੇਂ ਜਿਵੇਂ ਅਸੀਂ ਦਰਸ਼ਨ ਕਰਾਂਗੇ ਸੱਚਖੰਡ ਸ੍ਰੀ, ਜਿਵੇਂ ਜਿਵੇਂ ਅਸੀਂ ਦਰਸ਼ਨ ਕਰਾਂਗੇ ਜੀ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ, ਉਸੇ ਤਰ੍ਹਾਂ ਤੁਹਾਨੂੰ ਵੀ ਨਾਲ ਨਾਲ ਕਰਵਾਵਾਂਗੇ ਜੀ ਅਸੀਂ। ਇਹ ਚੜ੍ਹਾਈ ਆ ਗਈ ਸਾਰੀ, ਤੇ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ ਹੁੰਦਾ ਸਹੀ, ਆਹ ਵਿੱਚ ਰਸਤੇ 'ਚ ਖੜੇ ਹੁੰਦੇ ਨੇ ਬਾਈ। ਕਿੰਨੇ ਲੈਂਦੇ ਹੋ? 1500-1500। ਚਲੋ ਇਹ ਵੀ
धाम तक का। धाम से आगे फिर कैसे जाएंगे? वो कितना ले गया? 1600।
ਇਹ ਦੇਖੋ, ਇਹ ਬਾਪੂ ਜੀ ਜਾ ਰਹੇ ਨੇ।
आपने जाना है, डिस्काउंट हो जाएगा, चारों के चारों जाओगे तो।
ਨਹੀਂ, thank you ਵੀਰੇ।
10% ਡਿਸਕਾਊਂਟ ਕਰਾ देंगे।
ਨਹੀਂ ਨਹੀਂ, thank you. ਕਹਿੰਦਾ ਜੇ ਤੁਸੀਂ ਚਾਰਾਂ ਨੇ ਜਾਣਾ, 10% ਡਿਸਕਾਊਂਟ ਕਰ ਦਾਂਗੇ। ਲਓ ਜੀ, ਬੰਦੇ ਲੱਗ ਗਏ ਹੁਣ ਦਮ ਲੈਣ। ਹੁਣ ਪੁੱਛਦੇ ਆ ਮੁੰਡਿਆਂ ਨੂੰ ਵੀ ਕੀ ਸਮਾਚਾਰ ਆ ਸਾਰਿਆਂ ਦਾ। ਹਾਂ ਵੀ ਜੋਬਨਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਸਮਾਚਾਰ ਇਹ ਹੈਗਾ, ਦਮ ਚੜ੍ਹਦਾ ਹੈਗਾ, ਠੀਕ ਹੈ, ਥੋੜਾ ਥੋੜਾ ਤੁਰ ਕੇ ਬ੍ਰੇਕ ਲਈ ਚਲੋ, ਸਹੀ ਰਹਿੰਦਾ ਹੈਗਾ, ਹਨਾ?
ਹਾਂ।
ਘੁੱਟ ਘੁੱਟ ਪਾਣੀ ਵੀ ਪੀਓ। ਹਾਂ। ਤੇ ਆਪਦਾ ਆਕਸੀਜਨ ਪੂਰਾ ਰੱਖੋ।
ਸਹੀ ਗੱਲ ਆ। ਮੰਗਾ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਵਧੀਆ ਜੀ, ਕਿਰਪਾ ਬਾਬੇ ਦੀ, ਹੌਸਲੇ ਨਾਲ ਜਾ ਰਹੇ ਹਾਂ।
ਹਾਂ।
ਠੀਕ ਹੈ ਜੀ।
ਸੁੱਖੀ ਜੀ ਜ਼ਿਆਦਾ ਇਨਫੋਰਮੇਸ਼ਨ ਸ਼ੇਅਰ ਕਰਨਗੇ, ਇਹਨਾਂ ਨੇ ਨੋਟਸ ਬਣਾਏ ਹੋਏ ਨੇ ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਮੇਨ ਧਿਆਨ ਰੱਖਣਾ ਹੈਗਾ। ਦੱਸੋ ਜੀ।
ਤੁਹਾਨੂੰ ਮੈਂ ਇੱਕ ਗੱਲ, ਉਹਦਾ ਢੇਰੀ ਜਿਹੀ ਢਾਹ ਜਾਂਦੇ ਆ, ਛੋਟੇ ਛੋਟੇ ਬੱਚੇ ਦੇਖ ਕੇ ਨਾ ਹੌਸਲਾ ਹੋ ਜਾਂਦਾ ਵੀ ਜਦ ਇਹ ਜਾ ਸਕਦਾ, ਉਹ ਦੇਖੋ ਪਿੱਛੇ ਦਿਖਾਓ।
ਹੌਸਲਾ
ਆਹ ਦੇਖੋ, ਪਿੱਛੇ ਦੇਖੋ ਵੀ ਇੱਕ ਛੋਟੀ ਜਿਹੀ ਬੱਚੀ ਦੇਖੋ, ਜਮੀ ਨਿੱਕੀ ਜਿਹੀ, ਦੇਖ ਲਓ। ਆਹ ਦੇਖੋ, ਆਹ ਦੇਖੋ।
ਐਨਰਜੀ ਮਿਲ ਜਾਂਦੀ।
ਹਾਂ, ਆਹ ਦੇਖੋ, ਆਹ ਦੇਖ, ਆਹ ਪੁੱਤ ਨੂੰ ਦੇਖ ਕੇ ਸਾਨੂੰ ਐਨਰਜੀ ਮਿਲਦੀ ਆ। ਹੈਲੋ ਪੁੱਤਰੀ।
ਲੇਜ਼ ਦੀ ਖੁਸ਼ੀ।
ਆਹ ਦੇ ਲੇਜ਼ ਦੀ ਖੁਸ਼ੀ ਚ ਭੱਜੀ ਜਾਂਦੀ ਆ। ਇਹਨਾਂ ਨਾ ਭੱਜ, ਇਹਨਾਂ ਨਾ ਭੱਜ। ਦੇਖੋ, ਆਪਾਂ ਹੌਸਲਾ ਹਾਰਦੇ ਆ, ਬੇਬੇ ਜੀ ਹੋਰੀ ਆ ਰਹੇ ਨੇ ਸਾਹਮਣੇ। ਹਾਂ।
मैं चल लेके जाऊंगा आपको, चलो, अगर जाना होगा तो आपकी मर्जी, आपको बंदे पे आएंगे, अगर रास्ता दूर है, चढ़ाई चढ़ाई है, तो।
ਚੜ੍ਹ ਜਾਂਗੇ, ਚੜ੍ਹ ਜਾਂਗੇ।
ਹਾਂ, ਹੌਸਲਾ ਨਾ ਛੱਡੋ ਬੇਬੇ ਜੀ, ਹੌਸਲਾ ਨਾ ਛੱਡਿਓ।
ਨਹੀਂ, ਮੈਂ ਕਹਿ ਰਹੀ ਵੀ ਕਿੰਨੇ ਬੰਦੇ, ਕਿਹੜਾ ਇੱਕ ਅੱਧੀ ਸਵਾਰੀ ਹੈ।
ਹਾਂਜੀ, ਹਾਂਜੀ, ਹਾਂ। ਹਾਂਜੀ, ਹਾਂ, ਦੇਖੋ ਬੇਬੇ ਕਹਿੰਦੀ ਵਾਹਿਗੁਰੂ, ਵਾਹਿਗੁਰੂ।
ਬਾਬਾ ਆਪੇ ਸਫਲੀ ਕਰਾਂਗਾ, ਪਹਿਲਾਂ ਨਹੀਂ ਗਏ।
ਹਾਂਜੀ। ਹਾਂਜੀ, ਹਾਂ। ਆ ਦੇਖੋ, ਬੇਬੇ ਹੌਸਲਾ ਨਹੀਂ ਹਾਰਦੀ ਹੈਗੀ।
ਬਾਕੀ ਸਮਾਨ ਦਾ ਜੀ, ਸਮਾਨ ਜਿਹੜਾ ਜ਼ਰੂਰੀ ਆ ਉਹੀ ਲੈ ਕੇ ਆਇਓ।
ਹਾਂ।
ਬਸ ਇੱਕ ਲੋਅਰ ਮੋਟੀ, ਇੱਕ ਆਪਣਾ ਕੋਟ, ਬਾਕੀ ਫਾਲਤੂ ਸਮਾਨ ਨਾ ਚੱਕਿਓ ਕੋਈ, ਕਿਉਂਕਿ ਵਜਨ ਪਹਿਲਾਂ ਹੀ ਬਹੁਤ ਹੋ ਜਾਂਦਾ ਤੇ ਚੜ੍ਹਾਈ ਵੀ ਬਹੁਤ ਹੈ, ਫਿਰ ਦਮ ਚੜ੍ਹਦਾ ਉਸ ਹਿਸਾਬ ਨਾਲ।
ਸਤਿ ਸ੍ਰੀ ਅਕਾਲ। ਆਹ ਦੇਖੋ ਜੀ, ਇੱਕ ਆਪਾਂ ਦੇਖ ਲਓ, ਆਪਾਂ ਤੋਂ ਤੁਰਿਆ ਨਹੀਂ ਜਾਂਦਾ, ਇੱਕ ਆਹ ਬੰਦਾ ਦੇਖ ਲਓ। ਆਹ ਦੇਖੋ, ਜਿਹੜੇ ਬੈਗ ਹੁੰਦੇ ਨਾ, ਉਹ ਲੈ ਕੇ ਜਾ ਰਿਹਾ ਉੱਪਰ ਆਪਣੇ ਵਰਗਿਆਂ ਦੇ। ਆਹ ਦੇਖੋ। ਲਓ ਜੀ, ਅਸੀਂ ਉੱਪਰੋਂ ਤੁਰੇ ਸੀ ਤੇ ਇੱਥੇ ਅਸੀਂ ਪਹੁੰਚ ਗਏ। ਇੱਥੋਂ ਕਿੰਨਾ ਰਹਿ ਗਿਆ ਹੁਣ, ਤੈਨੂੰ ਪਤਾ ਹੋਣਾ ਬਾਈ ਤੈਨੂੰ?
ਲਗਭਗ 1.5 ਕਿਲੋਮੀਟਰ ਆਏ ਹੋਵਾਂਗੇ ਆਪਾਂ, 1.5-2 ਕਿਲੋਮੀਟਰ ਹੈ ਜੀ।
ਹਜੇ ਮੰਨ ਕੇ ਚੱਲੋ 2, ਹਾਂ।
ਇੱਥੋਂ ਜੋ ਵੀ ਕਿਸੇ ਨੇ ਕੁਝ ਖਾਣ ਪੀਣ ਦਾ ਹਨਾ, ਲੋੜ ਹੁੰਦੀ ਉਹ ਹਰ ਇੱਕ ਨੂੰ, ਨਾਲੇ ਥੋੜਾ
ਬੰਦਾ ਰਿਲੈਕਸ ਹੋ ਜਾਂਦਾ ਨਾਲੇ।
ਰਿਲੈਕਸ ਹੋ ਜਾਂਦਾ ਹੈਗਾ। ਤੇ ਇੱਥੋਂ ਕੁਝ ਵੀ ਲੈ ਸਕਦੇ ਨੇ ਬੰਦੇ ਖਾਣ ਪੀਣ ਨੂੰ ਹਨਾ।
ਇਹ ਹੈਗਾ ਜੀ ਉੱਪਰੋਂ ਜਿੱਥੋਂ ਆਪਾਂ ਚੱਲੇ ਸੀ ਨੀਚੋਂ, ਉੱਥੋਂ 1.5 ਤੋਂ 2 ਕਿਲੋਮੀਟਰ ਤੇ ਪਹਿਲੀ ਮਾਰਕੀਟ ਆ ਜੀ ਇਹ। ਇੱਥੋਂ ਆਪਾਂ ਜੇ ਕਿਸੇ ਨੇ ਕੁਝ ਖਾਣਾ ਪੀਣਾ, ਉਹ ਆਪਾਂ ਲੈ ਸਕਦੇ ਹਾਂ। 2 ਮਿੰਟ ਰੈਸਟ ਕਰਨੀ ਆ, ਰੈਸਟ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਫਿਰ ਅੱਗੇ ਚਾਲੇ ਪਾਵਾਂਗੇ। ਜੇ ਕਿਸੇ ਨੇ ਖਾਣਾ ਪੀਣਾ ਹੋਊ, ਖਾ ਪੀ ਲੈਣਗੇ। ਸੋ ਸਾਰਿਆਂ ਨੂੰ ਇਹੀ ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜਾ ਬੰਦਾ ਆਉਂਦਾ, ਸਮਾਨ ਥੋੜ੍ਹੇ ਤੋਂ ਥੋੜ੍ਹਾ ਉੱਪਰ ਲੈ ਕੇ ਆਓ, ਜ਼ਿਆਦਾ ਸਮਾਨ ਨਾ ਲੈ ਕੇ ਆਓ, ਫਿਰ ਔਖਾ ਹੁੰਦਾ ਬੰਦਾ, ਸਮਾਨ ਜ਼ਿਆਦਾ ਹੁੰਦਾ ਜਦੋਂ।
ਲੋ ਜੀ, ਅੱਧ 'ਚ ਆ ਗਏ ਅਸੀਂ, ਅੱਧ ਕ੍ਰਾਸ ਕਰ ਗਏ, 5 ਕਿਲੋਮੀਟਰ ਰਹਿ ਗਿਆ ਇਦੋਂ ਅੱਗੇ। ਤੇ ਮੁੰਡਿਆਂ ਦੇ ਪਰਨੇ ਜੇ ਹੋ ਗਏ ਟੇਢੇ, ਹੌਸਲੇ ਬੁਲੰਦ ਨੇ।
ਹਾਂ, ਕੋਈ ਇੰਨਾ ਕੋਈ ਜ਼ਿਆਦਾ ਔਖਾ ਨਹੀਂ ਲੱਗਿਆ ਹੈਗਾ। ਮੈਨੂੰ ਤਾਂ ਐਂ ਸੀ ਹਜੇ ਬਹੁਤ ਪਿਆ ਹੋਣਾ, ਵੀ ਆਪਾਂ ਨੇ ਕੁਝ ਕੱਢੀ ਜਾਂ ਦੇਖਿਆ ਤਾਂ ਕਹਿੰਦੇ ਵੀ ਸਾਰੀ ਪੰਜ ਰਹਿ ਗਿਆ।
ਹਾਂ, ਚੜ੍ਹ ਜਾਂਗੇ, ਕੋਈ ਚੱਕਰ ਨਹੀਂ, ਹੌਸਲਾ।
ਲੱਗ ਰਿਹਾ ਸੀ ਵੀ ਹਾਲੇ ਤਾਂ ਕੱਢੀ 2-3 ਕਿਲੋਮੀਟਰ ਹੈ ਹਨਾ।
ਅਸੀਂ ਆਹ ਪਿਛਲੀ ਕਲਿੱਪ 'ਚ ਅਸੀਂ ਕਿਹਾ ਸੀ ਇਹ 1.5 ਕਿਲੋਮੀਟਰ ਹੋਇਆ, ਪਰ ਉਦੋਂ ਆਪਣਾ 2.5 ਤੋਂ 3 ਕਿਲੋਮੀਟਰ ਹੋ ਗਿਆ।
3 ਕਿਲੋਮੀਟਰ ਹੋ ਗਿਆ ਹੋਣਾ ਜੀ।
ਪਰ ਕੁਝ ਪਤਾ ਜਿਹਾ ਨਹੀਂ ਲੱਗਿਆ, ਕੇਰਾਂ ਤੁਰਨ ਵੇਲੇ ਥੋੜਾ ਜਿਹਾ ਐਂ ਲੱਗਿਆ ਜਦੋਂ ਪੱਟਾਂ ਤੇ ਜ਼ੋਰ ਜਿਹਾ ਪਿਆ ਵੀ ਬਹੁਤ ਔਖਾ। ਪਰ ਉਦੋਂ ਬਾਅਦ ਤਾਂ ਸੌਖੀ ਸੌਖਾ ਹੋਈ ਜਾਂਦਾ।
ਚੱਲੀ ਜਾਂਦਾ।
ਹਾਂ।
ਤੇ ਭਾਈ ਦੂਜੀ ਗੱਲ, ਖਾਣ ਪੀਣ ਦਾ ਚੀਜ਼ਾਂ ਆਪਦੇ ਨਾਲ ਲੈ ਕੇ ਆਓ, ਸਾਡੇ ਵਾਂਗੂ ਦੁੱਗਣੇ ਚ ਨਾ ਵੜ ਜਿਓ।
ਆ ਜਿਹੜੀ ਸਟਿੰਗ ਹੈ ਉਰੇ 40 ਦੀ ਹੈ।
ਹਾਂ।
ਰੈੱਡ ਬੁੱਲ ਲੈਣ ਲੱਗ ਗਏ ਤੇ 300 ਮੰਗ ਕੇ ਖੜ ਗਏ।
ਦੁੱਗਣਾ ਤਿੱਗਣਾ ਰੇਟ ਆ। ਆ ਬਾਈ ਪਹੁੰਚ ਗਏ।
ਸਾਡਾ ਬੰਦਾ ਵੀ
ਆ ਡਰਾਈਵਰ ਹੈ ਸਾਡਾ।
ਇਹ ਸਾਨੂੰ ਲਿਆਉਣ ਵਾਲਾ ਆਪ ਪਿੱਛੇ ਰਹਿ ਜਾਂਦਾ। ਕਿਉਂ ਬਈ ਮੁੰਡਿਓ, ਲੱਗਿਆ ਕੁਝ ਪਤਾ?
ਸਾਨੂੰ ਕੁਝ ਪਤਾ ਲੱਗ ਰਿਹਾ ਹੈਗਾ।
ਪਤਾ ਤਾਂ ਬਾਈ ਜਿਹੜੇ ਪਿੱਛੋਂ ਅਸੀਂ ਟੱਪ ਰਹੇ ਤੇ ਨਾ ਕਹਿ ਰਹੇ ਤੇ ਵੀ ਹਾਂ ਐ ਆ, ਐ ਆ, ਕੋਈ ਫਰਕ ਨਹੀਂ ਪੈ ਰਿਹਾ, ਨਜ਼ਾਰੇ ਨੇ ਸੌਖੇ ਯਾਰ।
ਬਹੁਤ ਚੜ੍ਹਾਈ ਹੈ ਬਾਈ।
ਬਸ ਇਦੋਂ ਉੱਤੇ ਤਾਂ ਆਹ ਨੇ।
ਐ ਸਿੱਧੀ ਚੜਾਈ ਹੋ ਜਾਂਦੀ ਹੈ, ਪਹਿਲਾਂ ਤਾਂ ਠੀਕ ਠਾਕ ਹੀ ਹੈ।
ਜਮਾ ਖੜਮੀ ਚੜਾਈ ਆ ਬਾਈ।
ਪਰ ਇਹ ਆ, ਆਓ ਜ਼ਰੂਰ ਪਰ।
ਮੈਨੂੰ ਨਾ ਤੁਸੀਂ ਹਾਂ, 10-15 ਕੇ ਸਟੈਪ ਤੁਰੋਗੇ।
ਹਾਂ।
ਦਮ ਲੈ ਲਓ।
ਬਹਿ ਜਾਓ, ਤੁਰ ਲਓ, ਬਹਿ ਜਾਓ, ਸਾਹ ਨਹੀਂ ਰਲਦਾ।
ਬਸ ਇੱਕ ਆਪਦਾ ਨਾਲ ਕੋਈ ਨਾ ਕੋਈ ਐਨਰਜੀ ਡਰਿੰਕ ਨਾਲ ਲੈ ਲਿਓ, ਸਿਪ ਸਿਪ ਕਰਦੇ ਪੀਂਦੇ ਆ ਉਹਨੂੰ।
ਬਾਕੀ ਬਾਈ ਸਾਹ ਬਹੁਤ ਚੜਦਾ ਤੇ ਰਸਤਾ ਸਭ ਤੋਂ ਜ਼ਿਆਦਾ ਖਰਾਬ ਆ।
ਥੱਕਦਾ ਨਹੀਂ ਹੈਗਾ।
ਰਸਤੇ ਦੀ ਥੋੜੀ ਜ਼ਿਆਦਾ ਦਿੱਕਤ ਆ, ਬਹੁਤ ਸੰਭਲ ਕੇ, ਬਹੁਤ ਜ਼ਿਆਦਾ ਚੁਕੰਨੇ ਹੋ ਕੇ ਤੁਰਨਾ ਪੈਂਦਾ। ਕਿਉਂ ਕੋਚ ਸਾਹਿਬ?
ਬਿਲਕੁਲ ਜੀ, ਬੰਦਾ ਜਿਹੜਾ ਪੂਰੀ ਤਿਆਰੀ ਨਾਲ ਆਊਗਾ ਉਹੀ ਚੜ ਪਾਊਗਾ ਯਾਰ, ਹਨਾ, ਵੀ ਪਿੰਡੋਂ ਮਨ ਬਣਾ ਕੇ ਆਵੇ ਉਹ ਸਹੀ ਰਹੂਗਾ, ਨਹੀਂ ਬੰਦੇ ਦਾ ਮਨ ਬਹੁਤ ਡੋਲਦਾ ਹੈ।
ਥੋੜੀ ਲਾਪਰਵਾਹੀ ਹੈਂ?
ਬਿਮਾਰ ਬੰਦਾ ਨਾ ਆਵੇ। ਬਿਮਾਰ ਬੰਦਾ ਨਾ ਆਵੇ।
ਆਪਦੀ ਦਵਾਈ ਬੂਟੀ ਨਾਲ ਲੈ ਕੇ ਆਵੇ।
ਮੱਗਰ ਵਾਂਗੂ ਮੱਗਰ ਜਿਹੜਾ ਤੁਸੀਂ ਪਿੱਛੇ ਕਲਿੱਪਾਂ ਦੇਖੇ ਨੇ। ਬਾਕੀ ਥੋੜੀ ਅਣਗਹਿਲੀ ਨਾ ਕਰਿਓ, ਥੋੜੀ ਲਾਪਰਵਾਹੀ ਬਹੁਤ ਕੁਝ ਕਰਾ ਪੈਂਦੀ ਆ। ਤੇ ਰਸਤਾ ਮੈਂ ਤੁਹਾਨੂੰ ਦਿਖਾਉਣਾ ਇੱਥੇ ਦਾ ਮਾਹੌਲ। ਮੈਨੂੰ ਨਾ ਜਿੰਨੇ ਅਸੀਂ ਉੱਤੇ ਆਈ ਜਾ ਰਹੇ, ਉਨੀ ਪਹਾੜ ਉੱਤੇ ਜਾਈ ਜਾ ਰਹੇ ਨੇ।
ਬਾਈ ਵਧੀ ਜਾਂਦੇ ਨੇ ਉੱਪਰ ਨੂੰ ਇਹ ਤਾਂ।
ਹੋਰ ਇਹਦਾ ਫੁੱਲਦੇ ਨੇ।
ਏਰੀਆ ਵੀ ਸਾਰਾ ਜੰਗਲ ਦਾ ਹੈ, ਉੱਥੋਂ ਟਾਈਮ ਨਾਲ ਹੀ ਆਉਣ ਦਿੰਦੇ ਨੇ ਨੀਚੋਂ ਵੀ।
ਸੋਨੂੰ ਮੇਨ ਜੰਗਲ
2 ਵਜੇ ਤੋਂ ਪਹਿਲਾਂ ਪਹਿਲਾਂ ਚੜ੍ਹਾਈ ਚੜ੍ਹਨ ਦਿੰਦੇ ਨੇਗੇ, ਉਸ ਤੋਂ ਬਾਅਦ ਚੜ੍ਹਨ ਨਹੀਂ ਦਿੰਦੇ, ਕਿਉਂਕਿ ਸਾਰਾ ਜੰਗਲੀ ਇਲਾਕਾ ਹੈਗਾ ਹਨਾ, ਵੀ ਫਿਰ ਜਾਨਵਰ ਆ ਜਾਂਦੇ ਨੇਗੇ।
ਹਾਂ, 2 ਵਜੇ ਤੋਂ ਪਹਿਲਾਂ ਪਹਿਲਾਂ ਐਂਟਰੀ ਹੈ। ਜਾਨਵਰ ਦਾ ਵੀ ਖਤਰਾ ਹੁੰਦਾ ਹੈ।
ਭਾਲੂ ਕਈ ਵਾਰੀ ਦੇਖਿਆ ਗਿਆ ਇੱਥੇ, ਹੋਰ ਵੀ ਜਾਨਵਰ ਛੋਟੇ ਮੋਟੇ ਵਾਧੂ ਨੇਗੇ।
ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ ਘੱਟੋ ਘੱਟ 6-7 ਘੰਟਿਆਂ ਦਾ ਸਫ਼ਰ ਆ ਤੁਹਾਡਾ ਪੈਦਲ ਚੱਲ ਕੇ।
ਅਸੀਂ ਮੰਨ ਕੇ ਚਲੋ 2.5 ਘੰਟੇ ਦਾ ਸਫ਼ਰ ਅਸੀਂ ਨੇ ਤੈਅ ਕਰਤਾ।
ਹਜੇ ਸਾਨੂੰ ਕਹਿੰਦੇ 2.5-3 ਘੰਟਿਆਂ ਦਾ ਹਜੇ ਹੋਰ ਮੰਨ ਲਓ ਵੀ ਕੱਪੜੇ ਸਾਡੇ ਜਮੀ ਭਿੱਜੇ ਪਏ ਨੇ।
ਇੰਨਾ ਕੁ ਸਾਡਾ ਰਹਿ ਗਿਆ।
ਕੂਲਰ ਵਾਂਗੂ ਹਵਾ ਲੱਗ ਰਹੀ ਹੈ।
ਵਧੀਆ ਲੱਗਦੀਆਂ ਨੇ ਸ਼ਰਟਾਂ ਵੀ।
ਤੇ ਹੁਣ ਅਸੀਂ ਅੱਗੇ ਵਧੀਆ, ਅਸੀਂ ਨੇ ਆਖਿਆ ਵੀ ਨਾਲੇ ਕਲਿੱਪ ਲੈਣੇ, ਨਾਲੇ ਦਮ ਲੈ ਲੈਂਦੇ ਆ।
ਵਿਊ ਦਿਖਾ ਦੇ ਮਾੜਾ ਜਿਹਾ ਜੰਗਲ।
ਵਿਊ ਤੁਹਾਨੂੰ ਦਿਖਾਉਂਦੇ ਆ ਜੰਗਲ ਦਾ।
ਬੱਲਾ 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 ਓਏ।
ਉਹ ਜ਼ੂਮ ਕਰਕੇ ਦਿਖਾਈ ਜਦੋਂ।
ਪਹਿਲਾਂ ਉਹ ਹੜ੍ਹ ਆਏ ਸੀਗੇ, ਉਹ ਪੁਲ ਟੁੱਟ ਗਿਆ ਸੀਗਾ ਜੀ, ਫਿਰ ਦੁਬਾਰੇ ਫਿਰ ਉਹ ਛੋਟਾ ਪੁਲ ਬਣਾਇਆ ਹੋਇਆ ਹੈਗਾ। ਉਸ ਤੋਂ ਬਾਅਦ ਹੁਣ ਨਵੀਂ ਉਸਾਰੀ ਹੋ ਗਈ, ਉਹ ਉੱਪਰ ਦੇਖੋ।
ਮੁੜਦੇ ਹੋਏ ਬਲੌਗ 'ਚ ਤੁਹਾਨੂੰ ਉਹ ਪੁਲ ਉੱਤੇ ਨਹੀਂ ਦਿਖਾਵਾਂਗੇ ਅਸੀਂ।
ਉਹ ਸਾਹਮਣੇ ਦੇਖੋ ਟੁੱਟਿਆ ਹੋਇਆ ਪੁਲ ਪਿਆ। ਜਦੋਂ ਪਹਿਲਾਂ ਉਰੇ ਹੜ੍ਹ ਆਇਆ ਸੀ, ਪਾਣੀ ਬਹੁਤ ਜ਼ਿਆਦਾ ਸੀ, ਇਹ ਨੀਚੇ ਛੋਟਾ ਪੁਲ ਸੀ, ਉਹ ਬਿਲਕੁਲ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਉੱਪਰੋਂ ਵੱਡਾ ਪੁਲ ਬਣਾਇਆ।
ਪੱਥਰ ਦੇਖੋ ਜੀ, ਕਿੱਡੇ ਕਿੱਡੇ ਭਾਰੀ ਰੁੜ ਕੇ ਆਏ ਹੋਏ ਨੇ।
ਆਹ ਦੇਖੋ।
ਹੁਣ ਆਪਾਂ ਨੇ ਉਹ ਉੱਥੇ ਜਾਣਾ ਜੀ, ਉਹ ਖੜਮੀ ਚੜਾਈ ਆ ਪੂਰੀ 5 ਕਿਲੋਮੀਟਰ।
ਇੱਥੋਂ ਹੁਣ ਆਪਾਂ ਫੋਨ ਪਾ ਲਈਏ ਜੇਬ 'ਚ, ਅੱਗੇ ਜਾ ਕੇ ਕਈ ਵਾਰੀ
ਵਾਹਿਗੁਰੂ ਕਰਦੇ ਜਾਵਾਂਗੇ, ਤੁਹਾਨੂੰ ਇਹ ਦਿਖਾਉਣਾ ਬਣਦਾ ਸੀ।
ਹਾਂ।
ਅਸੀਂ ਨੇ ਦਿਖਾਇਆ।
ਆਹ ਦੇਖੋ।
ਦੇਖੋ ਜੀ।
ਆਪਣਾ ਦਮ ਲੈਣ ਦੀ ਸੀਗਾ, ਕਲਿੱਪ ਤਾਂ ਬਹਾਨੇ ਨਾਲ ਹੀ ਕੱਢੀ ਹੈ।
ਕਲਿੱਪ ਤਾਂ ਬਸ ਕੱਢ ਲਿਆ। ਅੱਗੇ ਦੇਖ ਲਓ, ਘਣਾ ਜੰਗਲ ਆ, ਇਹਦੇ ਵਿੱਚ ਦੀ ਆਪਾਂ ਚੱਲਾਂਗੇ। ਤੁਸੀਂ ਦੇਖ ਹੀ ਲਓ, ਪਤਲੀ ਜਿਹੀ ਡੰਡੀ ਆ।
ਉਹ ਜਾ ਰਹੇ ਨੇ ਉੱਤੇ।
ਉਹ ਉੱਧਰ ਜਾ ਰਹੇ ਨੇ, ਥੋੜੇ ਥੋੜੇ ਤੁਹਾਨੂੰ ਦਿਖ ਰਹੇ ਨੇ। ਬਾਕੀ ਮੈਂ ਜ਼ੂਮ ਕਰਕੇ ਦਿਖਾ ਦਿੰਦਾ। ਆਹ ਦੇਖੋ, ਪਤਾ ਹੀ ਨਹੀਂ ਵੀ ਕਿੱਥੇ ਕੁ ਜਾਣਾ, ਸਾਨੂੰ ਤਾਂ ਹਜੇ ਦਿਸੇ ਨਹੀਂ ਰਿਹਾ। ਹੁਣ ਤਾਂ ਐਂ ਲੱਗਦਾ ਜਿਵੇਂ ਕਿ ਹੋ ਤੇ ਜਾਣਾ ਹੋਵੇ।
ਉਹ ਪਹਾੜ ਖੁਰਿਆ ਹੋਇਆ ਹੈ।
ਸਾਹ ਨਾਲ ਸਾਹ ਨਹੀਂ ਰਲਦਾ।
ਹਾਂ, ਪਹਿਲਾਂ ਅਸੀਂ ਉਹ ਪਰਲੇ ਪਹਾੜ ਤੋਂ ਆਏ ਆ, ਵਿੱਚ ਦੀ ਪੁਲ ਤੁਹਾਨੂੰ ਦਿਖਾਈ ਦਿੱਤਾ।
ਵਿੱਚੋਂ ਵਿੱਚ ਦੀ।
ਹਾਂ।
ਉਹ ਤਾਂ ਬਹੁਤ ਘੱਟ ਚੜਾਈ ਹੈ।
ਲਗਭਗ ਮੈਨੂੰ ਐਂ ਲੱਗਦਾ ਵੀ ਚਾਰ ਪੰਜ ਪਹਾੜ ਤਾਂ ਆਪਾਂ ਲੰਘ ਆਏ ਹੋਵਾਂਗੇ, ਹਨਾ?
ਹਾਂ, ਤੇ
ਇੱਕ ਦੋ ਪਹਾੜ ਹੋਰ ਰਹਿ ਗਿਆ ਆਪਣਾ।
ਉਹ ਵੀ ਕ੍ਰਾਸ ਕਰਾਂਗੇ।
ਹਾਂ, ਇੱਥੇ ਗਰਮੀ ਆ, ਅੱਗੇ ਜਾ ਕੇ ਠੰਡ ਹੋ ਜੂਗੀ ਪੂਰੀ।
ਠੰਡ ਤਾਂ ਥੋੜੀ ਥੋੜੀ ਮਹਿਸੂਸ ਹੋਣ ਲੱਗੀ, ਪਰ ਸਾਨੂੰ ਚੜ੍ਹਦੇ ਕਰਕੇ।
ਇਸ ਕਰਕੇ ਬਈ ਹਨਾ, ਐਨਰਜੀ ਪੂਰੀ ਲੱਗ ਰਹੀ ਹੈ, ਸਰੀਰ ਦਾ ਵਰਕਆਊਟ ਹੋ ਰਿਹਾ ਹੈਗਾ, ਉਸ ਕਰਕੇ ਗਰਮੀ ਲੱਗ ਰਹੀ ਹੈ ਆਪਾਂ ਨੂੰ, ਨਹੀਂ ਤਾਂ ਠੰਡ ਪੂਰੀ ਹੈਗੀ।
ਚਲੋ ਮੁੰਡਿਓ।
ਚਲੋ।
ਆਹ ਦੇਖੋ ਇਹਨਾਂ ਦਾ ਹੌਸਲਾ, ਇਹ ਬੰਦਾ ਲੈ ਕੇ ਚੜ੍ਹਦੇ ਨੇ, ਬੰਦਾ ਬੰਦੇ ਨੂੰ ਚੱਕ ਕੇ ਚੜ੍ਹਦਾ। ਆਪਾਂ ਤੋਂ ਕੱਲਿਆਂ ਤੋਂ ਨਹੀਂ ਚੜ੍ਹਿਆ ਜਾਂਦਾ।
ਆਪਾਂ ਇਹਨੂੰ ਪੁੱਛਦੇ ਇੱਕ ਵਾਰੀ ਇਹ ਬੰਦੇ। ਹਾਂ, ਇਹ ਬੰਦੇ ਨੂੰ ਪੁੱਛਦੇ ਆ ਵੀ ਤੁਸੀਂ ਬੰਦਾ ਲੈ ਕੇ ਚੜ੍ਹਦੇ ਹੋ ਕਿ ਸਮਾਨ ਲੈ ਕੇ ਚੜ੍ਹਦੇ ਹੋ? ਹੈਲੋ ਬ੍ਰਦਰ, ਇਹਦੇ ਚ सामान लेके जाते हो? हाँ। आदमी को भी आप ले जाते हो? कितने वेट तक आदमी? 50-60 ਕਿਲੋ ਤੱਕ।
ਕਮਾਲ ਆ, ਧੰਨ ਆ ਬਾਈ।
ਬਾਈ ਧੰਨ ਆ, ਸਲੂਟ ਆ ਤੈਨੂੰ ਬਈ ਸਾਡਾ।
ਇੰਨਾ ਵਜਨ ਲੈ ਕੇ ਚੜ੍ਹਦੇ, ਸਾਤੋਂ ਕੱਲਿਆਂ ਨਹੀਂ ਚੜ੍ਹਨਾ।
ਸਾਤੋਂ ਆਹ ਬੈਗ 5-5 ਕਿਲੋ ਨਹੀਂ ਵਜਨ ਹੈਗਾ, ਇਹ ਚੱਕਣੇ ਔਖੇ ਹੋ ਰਹੇ ਨੇ। ਬੰਦਾ ਹਲੇ ਚ ਬਿਠਾ ਕੇ ਲੈ ਕੇ ਜਾਂਦਾ, 50 ਕਿਲੋ ਤੱਕ ਦਾ ਬੰਦਾ ਲੈ ਜਾਂਦਾ ਬਿਠਾ ਕੇ ਇਹ।
ਹੋਰ ਨਾਲੇ ਵੇਟ ਦੇਖ ਲਓ ਬੰਦੇ ਦਾ।
ਨਹੀਂ ਹੈਗਾ ਵੀ ਇੱਕ ਦਿਨ ਦਾ ਕੰਮ ਰੋਜ਼।
ਪਤਾ ਨਹੀਂ ਕਿੰਨੇ ਕੁ ਗੇੜੇ ਲਾਉਣੇ।
ਨਾਲੇ ਇਹ ਖੜਦੇ ਨਹੀਂ, ਤੁਰੀ ਫਿਰੀ ਜਾਂਦੇ ਨੇ, ਵੀ ਕਿਤੇ ਵੀ ਕੋਈ ਬਜ਼ੁਰਗ ਹੋਵੇ ਜਾਂ ਕੋਈ ਹੋਰ।
ਹਾਂ, ਕੋਈ ਮਿਲੇ ਕੋਈ ਮਿਲੇ ਚਾਹੇ ਨਾ ਮਿਲੇ, ਪਰ ਇਹਨਾਂ ਨੇ ਤੁਰਦੇ ਹੀ ਰਹਿਣਾ।
ਕਰਨ ਵਾਸਤੇ।
ਆਹ ਦੇਖ ਲਓ ਤੁਸੀਂ, ਘਣਾ ਜੰਗਲ, ਡਰ ਲੱਗਦਾ। ਤੇ ਹੁਣ ਸਾਨੂੰ ਅੱਗੇ ਵਧਣ ਦਿਓ ਜੀ, ਫੇਰ ਮਿਲਦੇ ਆ ਤੁਹਾਡੇ ਨਾਲ। ਲੋ ਜੀ, ਆਖਿਰ ਨੂੰ ਅਸੀਂ ਪਹੁੰਚ ਹੀ ਗਏ ਹੈਲੀਪੈਡ ਤੇ। ਆਹ ਦੇਖੋ, ਇੱਥੇ ਉਤਰਦਾ ਹੈਲੀਕਾਪਟਰ। ਇਦੂੰ ਗਾਹਾਂ ਬਈ ਪੈਦਲ ਯਾਤਰਾ, ਕੁਛ ਨਹੀਂ। ਉਹ ਸਾਹਮਣੇ ਬਰਫ਼ ਆ, ਤੁਸੀਂ ਦੇਖ ਸਕਦੇ ਹੋ ਪਹਾੜਾਂ 'ਚ। ਉੱਤੇ ਵੀ ਬਹੁਤ ਜ਼ਿਆਦਾ ਬਰਫ਼ ਦੇਖਣ ਨੂੰ ਮਿਲੂਗੀ ਤੁਹਾਨੂੰ। ਆ ਉਰੇ ਦੇਖੋ ਛੋਟੇ ਛੋਟੇ ਤੰਬੂ। ਔਰ ਗਾਹਾਂ ਹੁਣ ਆਪਾਂ ਚੱਲਦੇ ਆਂ। ਉਹ ਦੇਖੋ ਉੱਤੇ ਬਰਫ਼। ਹੁਣ ਤਾਂ ਥੋੜ੍ਹਾ ਕੰਮ ਰਹਿ ਗਿਆ ਮੈਨੂੰ ਤਾਂ, ਉਹ ਸਾਹਮਣੇ ਗੁਰੂ ਘਰ ਹੋਣੇ ਜਿੱਥੇ ਝੰਡੀਆਂ ਲੱਗ ਰਹੀਆਂ ਨੇ ਉੱਤੇ ਜਾ।
ਇਹ ਤੋਂ ਅੱਗੇ ਆ।
ਇਹ ਤੋਂ ਅੱਗੇ ਅੱਧੇ ਘੰਟੇ ਦੀ ਹੋਰ ਪਈ ਆ ਹਜੇ ਬਾਟੀ। ਸਾਡੇ ਕੋਲ ਘੱਟੋ ਘੱਟ ਕਿਲੋ 1.5 ਕਿਲੋਮੀਟਰ ਦਾ ਸਫ਼ਰ ਹੋਰ ਪਿਆ ਜਾਰੀ, ਕਿਉਂਕਿ ਤੁਰਦੇ ਤੁਰਦੇ ਬੱਸ ਹੋ ਗਈ।
ਜਮੀ ਹੋ ਗਿਆ ਹੁਣ ਤਾਂ।
ਹੋਰ।
ਤਸੱਲੀ ਵਾਲਾ ਕੰਮ ਹੋ ਗਿਆ ਜਿਹਨੂੰ ਕਹਿੰਦੇ ਨੇ।
ਹਾਂ ਜੀ ਹਾਂ। ਤੇ ਹੁਣ ਆਪਾਂ ਚੱਲਦੇ ਆਂ ਗਾਹਾਂ, ਸਫ਼ਰ ਕਰਦੇ ਆਂ ਕੰਟੀਨਿਊ ਜਾਰੀ। ਤੇ ਤੁਹਾਨੂੰ ਹੁਣ ਤਾਂ ਬੋਲਿਆ ਵੀ ਨਹੀਂ ਜਾਂਦਾ, ਸਾਡੇ ਹੱਥ ਵੀ ਨਹੀਂ ਕੰਮ ਕਰ ਰਹੇ।